ਸਤਿ ਸ਼੍ਰੀ ਅਕਾਲ ਦੋਸਤੋ। ਅ, ਨਰਮੇ ਅ, ਦੇ ਨਦੀਨਾਂ ਵਾਸਤੇ ਅ, ਏਜਲ ਦਵਾਈ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਸਸਤੇ ਰੇਟਾਂ ਤੇ। ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਅ, ਜਿੱਥੇ ਤੁਹਾਡੇ ਚੌੜੇ ਪੱਤੇ ਵਾਲੇ ਕੱਖ ਜ਼ਿਆਦੇ ਆ, ਮਤਲਬ ਵੀ ਸੱਠੀ ਕਹਿ ਸਕਦੇ, ਸੱਠੀ ਨੂੰ ਥੋੜ੍ਹਾ ਜਿਹਾ ਘੱਟ ਕੰਟਰੋਲ ਕਰਦੀ ਹੈ, ਲੇਕਿਨ ਜਿਹੜੇ ਤਿੱਖੇ ਪੱਤੇ ਵਾਲੇ ਕੱਖ ਨੇ, ਅ, ਨਦੀਨ ਨੇ, ਉਹਨਾਂ ਸਾਨੂੰ ਇਹ ਵਧੀਆ ਕੰਟਰੋਲ ਕਰਦੀ ਹੈ। ਜਿਹੜੀ ਡੋਜ਼ ਹੈ ਉਹ ਪੰਜਾਹ ਐਮ ਐਲ ਟੈਂਕੀ ਰਹਿਣ ਵਾਲੀ ਹੈ ਅਤੇ ਰਿਜ਼ਲਟ ਇਹਦਾ ਬਹੁਤ ਪਿਆਰਾ ਹੈ। ਨਰਮੇ ਨੂੰ ਵੈਸੇ ਕੋਈ ਦਿੱਕਤ ਨਹੀਂ ਆਉਂਦੀ ਅਤੇ ਨਾ ਹੀ ਅ, ਕੱਦੂ ਬੱਲਾਂ 'ਤੇ ਵੀ ਹੋ ਜਾਂਦੀ ਹੈ। ਸੋ ਜਿਹੜੇ ਸੱਜਣ ਮਿੱਤਰ ਵੀਰ ਅ, ਨਰਮੇ ਦੀ ਖੇਤੀ ਕੀਤੀ ਹੈ, ਉਹ ਦਵਾਈ ਆਪਣੇ ਅ, ਦੁਕਾਨ ਤੋਂ ਲਿਜਾ ਸਕਦੇ ਆ। ਅਤੇ ਤੁਸੀਂ ਚੰਗੀਆਂ ਚੀਜ਼ਾਂ ਦੇਖਣ ਵਾਸਤੇ ਵੀ ਚੰਗੇ ਪ੍ਰੋਡਕਟ ਤੁਹਾਡੇ ਹੱਥ ਲੱਗਣਾ ਅਤੇ ਉਹਦੀ ਜਾਣਕਾਰੀ ਮਿਲ ਸਕੇ ਵੀ ਕਿਸ ਚੀਜ਼ ਲਈ ਵਰਤੀ ਜਾਂਦੀ ਹੈ, ਤਾਂ ਤੁਸੀਂ ਸਾਡਾ ਸਮਾਰਟ ਕਿਸਾਨ ਪੀ ਵੀ ਇਕੱਤੀ ਜਿਹੜਾ ਚੈਨਲ YouTube 'ਤੇ ਜ਼ਰੂਰ ਸਬਸਕ੍ਰਾਈਬ ਕਰੋ। ਔਰ ਸਸਤੇ ਰੇਟਾਂ ਲਈ ਅ, ਖਰੀਦਣ ਵਾਸਤੇ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਮੋਬਾਇਲ ਨੰਬਰ ਆਪਣਾ ਚੈਨਲ 'ਤੇ ਦਿੱਤਾ ਹੀ ਹੋਇਆ, ਨਹੀਂ ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਅਠਾਰਾਂ ਤਰਾਸੀ 'ਤੇ ਤੁਸੀਂ ਫੋਨ ਮਾਰ ਸਕਦੇ ਹੋ। ਅਤੇ ਜਿਹੜੇ ਸੱਜਣ ਮਿੱਤਰ ਵੀਰ ਨਰਮੇ ਦੀ ਖੇਤੀ ਕੀਤੀ ਹੈ, ਦਵਾਈ ਲਿਜਾ ਸਕਦੇ ਹੈ, ਪਹੁੰਚ ਚੁੱਕੀ ਹੈ। ਸੋ ਸਭ ਦਾ ਧੰਨਵਾਦ ਜੀ। ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਆ ਕਰੋ, ਆਪਣੇ ਛੋਟੇ ਭਰਾ ਦਾ ਤੁਸੀਂ ਮਦਦ ਕਰਿਆ ਕਰੋ ਚੈਨਲ ਅ, ਚਲਾਉਣ ਦੇ ਵਿੱਚ। ਨਾਲੇ ਅ, ਆਪਣੀ ਦੁਕਾਨ ਦੇ ਰੇਟ ਨੇ ਉਹ ਆਪਾਂ ਬਹੁਤ ਜਿਹੜੇ ਇੱਕ ਇੱਕ ਪੱਚੀ ਤੋਂ ਬਹੁਤ ਜ਼ਿਆਦਾ ਸਸਤੇ ਕੀਤੇ ਹੋਏ ਆ। ਤੋ ਜਿੱਥੇ ਵੀ ਟਰਾਈ ਕਰਕੇ ਆਉਂਗੇ, ਆਪਾਂ ਨੂੰ ਰੇਟ ਤੁਹਾਨੂੰ ਬਹੁਤ ਸਸਤੇ ਦੇਵਾਂਗੇ, ਪਰ ਅ, ਸੱਚ ਦੱਸਿਓ, ਇਹ ਨਾ ਹੋਵੇ ਕਿ ਬੰਦਾ ਅੱਗੇ ਗੱਪ ਮਾਰ ਕੇ ਕਹਦੇ ਵੀ ਸਾਨੂੰ ਆਹ ਭਾਅ ਮਿਲਦੀ ਹੈ। ਅ, ਕਈ ਵਾਰ ਜਾਣ ਕੇ ਸੌ ਡੇਢ ਸੌ ਦਾ ਗੱਪ ਮਾਰ ਦਿੰਦੇ, ਉਹ ਗੱਲ ਹਾਜ਼ਮ ਘੱਟ ਆਉਂਦੀ ਹੈ। ਸੋ ਧੰਨਵਾਦ ਸਭ ਦਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।